ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਧੰਨ ਧੰਨ ਬਾਬਾ ਖੇਤਰਪਾਲ ਜੀ। ਤਾਂ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਮੈਂ ਡਰਦਾ ਹਾਂ ਇਸ ਮਹਿਫਲ ਵਿੱਚ ਕੁਝ ਬੋਲਾਂ ਕਿ ਕੁਝ ਨਾ ਬੋਲਾਂ, ਇੱਥੇ ਸਾਰੇ ਬੰਦੇ ਨਾਮੀ ਨੇ ਤੇ ਮੈਂ ਕਿਹਦਾ ਕਿਹਦਾ ਨਾਮ ਬੋਲਾਂ। ਇੱਕ ਵਾਰੀ ਪ੍ਰਬੰਧਕਾਂ ਦੇ ਨਾਮ ਤੇ ਲਾ ਦਿਓ ਤਾੜੀ, ਫੇਰ ਹੀ ਮੈਂ ਕੋਈ ਅਗਲੀ ਗੱਲ ਬੋਲਾਂ। ਔਰ ਜਿੰਨੇ ਵੀ ਸੰਗਤ ਜਿਨ੍ਹਾਂ ਨੇ ਲੰਗਰ ਛਕ ਲਿਆ, ਸਾਰਿਆਂ ਨੂੰ ਬੇਨਤੀ ਹੈ, ਗੁਜ਼ਾਰਿਸ਼ ਹੈ, ਕਿਰਪਾ ਕਰਕੇ ਪੰਡਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਕਲਾਕਾਰ ਨੂੰ ਵੀ ਫੇਰ ਹੀ ਸਵਾਦ ਆਉਂਦਾ ਹੈ ਗਾਉਣ ਦਾ ਜੇਕਰ ਮੂਹਰੇ ਸਰੋਤੇ ਹੋਣ। ਔਰ ਸਾਰਿਆਂ ਨੂੰ ਬੇਨਤੀ ਹੈ, ਔਰ ਜਿੰਨੇ ਵੀ ਕਲਾਕਾਰ ਵੀਰ ਪਹੁੰਚੇ ਨੇ ਸਾਰਿਆਂ ਦਾ ਮੋਸਟ welcome ਆ। ਸਪੈਸ਼ਲ ਤੌਰ ਤੇ ਧੰਨਵਾਦ ਸਾਡੇ ਬਾਈ ਜੀ ਗੁਰਸੇਵਕ ਘੋਲੀਆ ਜੀ, ਸਾਡੇ ਉਸਤਾਦ ਜੀ, ਔਰ ਸਾਡਾ ਬਹੁਤ ਹੀ ਪਿਆਰਾ ਮਜੀਸ਼ੀਅਨ ਪਰਿਵਾਰ ਗੋਬਿੰਦ ਵੀਰਾ ਸਾਡਾ ਸਮਾਲਸਰ ਤੋਂ, ਇੱਧਰ ਗਗਨ ਭਰਾ ਬੈਠਾ ਸਾਡਾ, ਬੋੜਾ ਵੀਰ ਬੈਠਾ, ਇੱਧਰ ਸਾਡੇ ਬਾਜੀ ਬੈਠੇ ਨੇ, ਔਰ ਉਨੀ ਹੀ ਪਿਆਰੀ ਸਾਊਂਡ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤਾਂ ਬਾਬਾ ਜੀ ਚੜ੍ਹਦੀ ਕਲਾ ਰੱਖਣ। ਔਰ ਸਭ ਤੋਂ ਪਹਿਲੀ ਹਾਜ਼ਰੀ ਬਹੁਤ ਪਿਆਰੀ ਆਵਾਜ਼, ਜਿਨ੍ਹਾਂ ਨੂੰ ਤੁਸੀਂ ਮਿੰਨੀ ਲਵ ਹੀਰਾ ਕਹਿੰਦੇ ਹੋ, ਦੂਰ ਦੂਰ ਤੱਕ ਬਹੁਤ ਚਰਚੇ ਨੇ ਸਾਡੇ ਭਰਾ ਦੇ। ਔਰ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਧਾਰਮਿਕ ਗੀਤ ਦੇ ਨਾਲ ਦੋ ਗਾਣੇ ਉਹ ਹੋਰ ਗਾਉਣਗੇ, ਔਰ ਉਸ ਤੋਂ ਬਾਅਦ ਜਿੰਨੇ ਵੀ ਕਲਾਕਾਰ ਵੀਰ ਪਹੁੰਚਣੇ, ਕਿਉਂਕਿ ਸਾਰਿਆਂ ਨੂੰ ਸਮਾਂ ਸੀਮਤ ਆ, ਸਖਤ ਹਦਾਇਤ ਆ। ਬਾਈ ਜੀ ਧੱਕਾ ਕੋਈ ਨਾ ਕਰਿਓ, ਜਿੰਨਾ ਟਾਈਮ ਮੈਂ ਕਹਿਤਾ ਉਨਾ ਹੀ ਤੁਸੀਂ ਸਿਰ ਮੱਥੇ। ਹਾਂਜੀ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਗੁਰਲਾਲ ਲਾਲੀ ਜੀ।
ਹੈਲੋ ਹੈਲੋ ਹੈਲੋ। ਧੰਨ ਧੰਨ ਬਾਬਾ ਖੇਤਰਪਾਲ ਦੀ ਯਾਦ ਦੇ ਵਿੱਚ ਸਾਲਾਨਾ ਸੱਭਿਆਚਾਰਕ ਮੇਲਾ। ਸੋ ਸਾਡੇ ਬਾਈ ਜੀ ਗੁਰਸੇਵ ਘੋਲੀਆ ਸਿੰਘਾਂ ਦੀ ਬਦੌਲਤ ਸੇਵਾ ਕਰਨ ਦਾ ਮੌਕਾ ਮਿਲਿਆ। MALWA NO.1 CHANNEL ਵਾਲੇ ਬਾਈ ਜੀ ਸ਼ਿੰਦਰ ਨਥਾਣਾ ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਸਾਡੇ ਮਿਊਜ਼ੀਕਲ ਗਰੁੱਪ ਗੋਬਿੰਦ ਸਮਾਲਸਰ ਤੋਂ ਸਾਡੇ ਗੁਰਮੀਤ ਜੀ ਢੋਲਕ ਤੇ ਸਾਥ ਦੇ ਰਹੇ ਨੇ, ਸਾਡੇ ਬੋੜ ਵੀਰ ਜੀ ਢੋਲ ਤੇ ਸਾਥ ਦੇ ਰਹੇ ਨੇ, ਵੀਰ ਢੋਲ ਤਬਲੇ ਤੇ ਸਾਥ ਦੇ ਰਹੇ ਨੇ। ਸਭ ਤੋਂ ਪਹਿਲਾਂ ਧਾਰਮਿਕ ਗੀਤ ਨਾਲ ਹਾਜ਼ਰੀ, ਸੋ ਇੱਕ ਦੋ ਗੀਤਾਂ ਦੇ ਨਾਲ ਹਾਜ਼ਰੀ ਹੈ। ਇਸ ਤੋਂ ਬਾਅਦ ਬਹੁਤ ਸਾਰੇ ਕਲਾਕਾਰ ਸਾਡੇ ਗੋਰਾ ਗਿੱਲ ਜੀ ਢਲਵਾਂ ਤੋਂ, ਬਾਈ ਤਰਸੇਮ ਘਾਰੂ ਜੀ ਤੇ ਸਾਡੇ ਬਾਈ ਇੰਦਰ ਮੋਗਾ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ। ਹਾਂਜੀ।
ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਤੇ ਵੇਰੀ ਫੇਰ ਸਾਨੂੰ ਲਲਕਾਰ ਦੇ। ਹੋ ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤੇ ਤਿੱਤਰ ਫੇਰ ਉਡਾਰੀਆਂ, ਤੇ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸਦਕੇ ਜਦ ਦਸ਼ਮੇਸ਼ ਤੇਰੇ ਜੋਧੇ ਬਲਕਾਰਾਂ ਦੇ, ਸਦਕੇ ਜਦ ਦਸ਼ਮੇਸ਼ ਤੇਰੇ ਜੋਧੇ ਬਲਕਾਰਾਂ ਦੇ, ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ, ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ। ਉਹਦੇ ਵਿੱਚ ਜੋਧੇ ਗਰਜਣ ਤੇਰੇ ਵਾਂਗਰ ਸ਼ੇਰਾਂ ਦੇ, ਸੀਸ ਧੜਾਂ ਤੋਂ ਵੱਖਰੇ ਕੀਤੇ ਕਈ ਦਲੇਰਾਂ ਨੇ, ਸੀਸ ਧੜਾਂ ਤੋਂ ਵੱਖਰੇ ਕੀਤੇ ਕਈ ਦਲੇਰਾਂ ਨੇ, ਸੀਸ ਬਿਨਾਂ ਤਾਂ ਲੜਦਾ ਧੁੰਮਾ ਵਿਸ ਸਾਰਾ ਦੇ। ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ, ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ। ਮੌਤ ਗਿਰਦੜੀ ਖਾ ਕੇ ਵੀ ਡਿੱਗ ਪੈਂਦੀ ਡਰਦੀ ਐ, ਧੰਨ ਖਾਲਸਾ ਧੰਨ ਖਾਲਸਾ ਸਿਫਤਾਂ, ਧੰਨ ਖਾਲਸਾ ਧੰਨ ਖਾਲਸਾ ਸਿਫਤਾਂ ਕਰਦੀ ਐ, ਫੌਜ ਰਾਣੀ ਨੂੰ ਗਲੇ ਲਗਾਉਂਦੇ ਨਾਲ ਪਿਆਰਾਂ ਦੇ। ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ, ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ। ਚੋਣ ਵਾਲੀਆਂ ਚੋਣ ਵਾਲੀਆਂ ਚੋਣ ਵਾਲੀਆਂ ਸਿੰਘ ਸਿਫਤਾਂ ਕਰਦਾ ਇਸ ਦੀਆਂ, ਇਸ ਵੱਡੀਆਂ ਦਾਤਾਂ ਮੇਰੇ, ਇਸ ਵੱਡੀਆਂ ਦਾਤਾਂ ਮੇਰੇ ਗੁਰ ਦਸ਼ਮੇਸ਼ ਦੀਆਂ, ਪਿੰਜਰੇ ਵਿੱਚ ਨਾ ਬੰਦਰਾ ਰਹਿੰਦੇ ਸ਼ੇਰ ਸ਼ਿਕਾਰਾਂ ਦੇ। ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ, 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 ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ। ਪੰਥ ਖਾਲਸਾ ਪਲਦਾ ਰਿਹਾ ਛਾਵੇਂ ਤਲਵਾਰਾਂ ਦੇ। ਇਹ ਵੀ ਇੱਕ ਪਰਮਾਤਮਾ ਵਾਹਿਗੁਰੂ ਦਾ ਨਾਮ। ਸੋ ਜੀ ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ।
ਨੂੰ ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਮਿੱਠਿਆ ਐਸ ਗਾਤਾ, ਮਿੱਠਿਆ ਐਸ ਗਾਤਾ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਬਹੁਤ ਸਾਰਾ ਮਾਣ, ਬਹੁਤ ਸਾਰਾ ਆਸ਼ੀਰਵਾਦ ਬੜੀ ਫਿਰ। ਚੁੱਕ ਬਗਾਨਾ ਆ ਛੱਡਣੀ ਪੈਂਦੀ, ਇਹ ਗੱਲ ਸਾਰੀ ਆ ਦੁਨੀਆ ਕਹਿੰਦੀ। ਚੁੱਕ ਬਗਾਨਾ ਛੱਡਣੀ ਪੈਂਦੀ, ਇਹ ਗੱਲ ਸਾਰੀ ਆਏ ਦੁਨੀਆ ਕਹਿੰਦੀ। ਆਏ ਝੂਠ ਨਹੀਂ ਇਹ ਬਾਤਾਂ, ਝੂਠ ਨਹੀਂ ਇਹ ਬਾਤਾਂ ਮਾਲਕਾ ਦੇ ਸਭ ਨੂੰ, ਇਹ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਇਹ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਮਿਹਰਬਾਨੀ, ਸ਼ੁਕਰੀਆ। ਓ ਹੋ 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 ਪੁੱਤਰਾਂ ਬਾਝੋਂ ਭਟਕਣ ਮਾਵਾਂ, ਰਹਿਣ ਭਰਦੀਆਂ ਹੋ ਕੇ ਹਵਾ। ਪੁੱਤਰਾਂ ਬਾਝੋਂ ਭਟਕਣ ਮਾਵਾਂ, ਰਹਿਣ ਭਰਦੀਆਂ ਹੋ ਕੇ ਹਵਾ। ਆਏ ਝੂਠ ਨਹੀਂ ਇਹ ਬਾਤਾਂ, ਝੂਠ ਨਹੀਂ ਇਹ ਬਾਤਾਂ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਜੋ ਵੀ ਤੇਰੇ ਦਰ ਤੇ ਆਵੇ, ਜੋ ਵੀ ਤੇਰੇ ਦਰ ਤੇ ਆਵੇ, ਮੂੰਹੋਂ ਮੰਗ ਮੁਰਾਦਾਂ ਪਾਵੇ। ਖੁੱਲੀਆਂ ਵੇਖ ਬਰਾਤਾਂ, ਖੁੱਲੀਆਂ ਵੇਖ ਬਰਾਤਾਂ ਮਾਲਕਾ ਦੇ ਸਭ ਨੂੰ, ਇਹ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਇਹ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਇਹ ਪੁੱਤਰਾਂ।
ਦੀਆਂ ਦਾਤਾ ਮਾਲਕਾ ਦੇ ਸਭ ਨੂੰ, ਇਹ ਪੁੱਤਰਾਂ ਦੀਆਂ ਦਾਤਾ ਮਾਲਕਾ ਦੇ ਸਭ ਨੂੰ। ਬਹੁਤ ਸਾਰੇ ਭੈਣਾਂ ਵੱਲੋਂ, ਬਹੁਤ ਸਾਰੇ ਵੀਰਾਂ ਵੱਲੋਂ ਮਾਣ ਆਇਆ, ਬਹੁਤ ਮਿਹਰਬਾਨੀ। ਹਾਂਜੀ, ਅਸਥਾਈ ਯਾਤਰਾ ਫਕਰਾਂ ਜੈ ਜੈਕਾਰਾ। ਬੋਲੀਏ ਸੱਚੇ ਦਰਬਾਰ ਕੀ ਜੈਕਾਰਾ ਬਾਬਾ ਖੇਤਰਪਾਲ ਦਾ। ਬੋਲ ਸੱਚੇ ਦਰਬਾਰ ਕੀ, ਜਿਨ੍ਹਾਂ ਦੇ ਯਾਦ ਵਿੱਚ ਅੱਜ ਸੱਭਿਆਚਾਰਕ ਮੇਲਾ ਬਾਈ ਸਾਡੇ ਗੁਰਸੇਵਕ ਜੀ ਕਰਵਾ ਰਹੇ ਆ। ਅੱਗੇ ਤੋਂ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਬਾਈ ਗੁਰਸੇਵਕ ਨੂੰ, ਬੜੀ ਮਿਹਰਬਾਨੀ। ਸਾਡੇ ਮਾਲਵਾ ਲਾਈਵ ਭਾਈ ਸ਼ਿੰਦਰ ਨਥਾਨਾ ਜੀ ਸੋ ਅੱਜ ਆਪਣੇ ਕੈਮਰੇ ਨਾਲ ਲਾਈਵ ਕਰ ਰਹੇ ਨੇ, ਬਹੁਤ ਮਿਹਰਬਾਨੀ, ਧੰਨਵਾਦ। ਹਾਂਜੀ, ਅਸੀਂ ਕਿਉਂ ਕਹੀਏ ਕਿਸੇ ਅੰਦਰੋਂ ਜਾ ਜਾਂ ਕਿਧਰੋਂ ਕਿਧਰੋਂ ਜਾ ਕੇ ਬਾਹਰ ਹੋਈ ਹਾਂ, ਫਕਰਾਂ ਦੀ ਜੈ ਜੈਕਾਰ ਨਾ ਸਾਡੀ ਵੀ ਜੈ ਜੈਕਾਰ ਹੋਈ। ਫਕਰਾਂ ਦੀ ਜੈ ਜੈਕਾਰ ਨਾ ਸਾਡੀ ਵੀ ਜੈ ਜੈਕਾਰ ਹੋਈ। ਬੂਹਾ ਮੱਲਣ ਤੋਂ ਪਹਿਲਾਂ ਅਸੀਂ ਬੜਾ ਕੋਚਿਆ ਲੇਖਾਂ ਨੂੰ, ਪੁੱਠਿਆਂ ਪੁੱਛਦਿਆਂ ਪੈ ਗਈਆਂ ਜਦ ਦਰਦ ਸਿਰਾ ਆਇਆ ਸ਼ੇਖਾਂ ਨੂੰ। ਦਸੀਏ ਹਰ ਬਿਗਨੇ ਦੀ ਹੋ, ਦਸੀਏ ਹਰ ਬਿਗਨੇ ਦੀ, ਦਸੀਏ ਹਰ ਬਿਗਨੇ ਦੀ ਸਮੇਂ ਬਰਕਤ ਬੇਸ਼ੁਮਾਰ ਹੋਈ। ਹਾਂ ਹਾਂ, ਫਕਰਾਂ ਦੀ ਜੈ ਜੈਕਾਰ ਨਾ ਸਾਡੀ ਵੀ ਜੈ, ਫਕਰਾਂ ਦੀ ਜੈ ਜੈਕਾਰ ਨਾ ਸਾਡੀ ਵੀ ਜੈ ਜੈਕਾਰ ਹੋਈ।
ਦੱਸਦੀਆਂ ਪੈ ਗਈਆਂ ਜਦ ਦਰਦ ਸੁਣਾਇਆ ਆਸ਼ਿਕਾਂ ਨੂੰ। ਪਤਝੜ ਹੁੰਦੀ ਕੀ ਜਾਣਾ ਹੋ, ਪਤਝੜ ਹੁੰਦੀ ਕੀ ਜਾਣਾ, ਪਤਝੜ ਹੁੰਦੀ ਕੀ ਜਾਣਾ, ਹਰ ਪਾਸੇ ਮਸਤ ਬਹਾਰ ਹੋਈ। ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ, ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ, ਸਾਡੀ ਵੀ ਜੈ ਜੈਕਾਰ ਹੋਈ, ਸਾਡੀ ਵੀ ਜੈ ਜੈਕਾਰ ਹੋਈ, ਸਾਡੀ ਵੀ ਜੈ ਜੈਕਾਰ ਹੋਈ। ਬਹੁਤ ਮਿਹਰਬਾਨੀ, ਧੰਨਵਾਦ।
ਸੋ ਚੰਗਾ ਲੱਗਿਆ ਤਾੜੀ ਦਾ ਸਬੂਤ ਦੇ ਦਿਓ। ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਕਹਿੰਦਾ ਸੁੱਚਾ ਕੋਈ ਘਿਓ ਦਾ ਦੀਵਾ ਰੱਖੀਏ ਜੀ ਬਾਲ ਕੇ, ਦਈਏ ਨਾ ਦਾਨ ਕਦੇ ਵੀ ਦੁੱਧ ਨਹੀਂ ਉਬਾਲ ਕੇ, ਪਾ ਦਈਏ ਸੋਨ ਚਿੜੀ ਨੂੰ।